ਹਾਲ ਸਾਡੇ ਸ਼ੌਮਨੀ ਗੋਤਰਾ ਪ੍ਰਬੰਧਕ ਕਮੇਟੀ ਦੇ ਅਧਿਕਾਰ ਸਾਰੇ ਇੱਥੇ ਪਹੁੰਚ ਗਏ ਸੀ ਇੱਕ ਸਰੂਪ ਜਿਹੜੇ ਸਤਗੁਰਜੀ ਦੇ ਬਰਾਜਮਾਨ ਸੀ ਜਿਹੜਾ ਸਾਫ ਦੇ ਪ੍ਰਕਾਸ਼ ਮਾਨ ਸੀ ਉਹਨਾਂ ਦੀ ਵੀ ਬਿਆਦਵੀ ਕੀਤੀ ਅੰਗਾਂ ਦੀ ਤੇ ਜਿਹੜਾ ਦੂਸਰਾ ਸਰੂਪ ਸੀ ਸੁਖਾਸਣ ਹੋਇਆ ਉਹਦੇ ਵੀ ਕੁਝ ਅੰਗ ਜਿਹੜੇ ਆ ਉਹ ਨੁਕਸਾਨੇ ਗਏ ਪਰ ਮੈਂ ਇੱਕ ਬੜੀ ਦੁੱਖ ਨਾਲ ਗੱਲ ਕਹਿਣਾ ਕਿ ਜਿਹੜੀਆਂ ਸਰਕਾਰਾਂ ਕੱਲ ਤੱਕ ਬਿਆਦਬੀ ਦੇ ਮੁੱਦਿਆਂ ਨੂੰ ਐਡੇ ਪੱਦਰ ਤੇ ਛਾਲਦੀਆਂ ਸੀ ਅੱਜ ਇੱਕ ਵਜ਼ੀਰ ਜਾਂ ਐਮ ਐਲ ਏ ਤੱਕ ਇੱਥੇ ਪਹੁੰਚਾ ਨਹੀਂ ਮੁੱਖ ਮੰਤਰੀ ਦੀ ਮੁਢਲੇ ਤੌਰ ਤੇ ਹੋਮ ਮਿਨਿਸਟਰ ਹੈ ਉਹਦੀ ਜ਼ਿੰਮੇਵਾਰੀ ਬਣਦੀ ਆ ਪਰ ਹੱਦ ਹੋ ਗਈ ਜੇ ਗੁਰੂ ਗ੍ਰੰਥ ਸਾਹਿਬ ਮਹਾਰਗ ਦੀ ਬਿਆਦਬੀ ਹੋਵੇ ਆਪਾਂ ਬੋਲਣ ਨੂੰ ਵੀ ਤਿਆਰ ਨਹੀਂਗੇ ਜਦੋਂ ਦੀਆਂ ਸਰਕਾਰ ਬਣੀ ਉਸ ਤੋਂ ਜ਼ਿਆਦਾ ਘਟਨਾਵਾਂ ਬਹੁਤ ਹੋ ਗਈਆਂ ਪਰ ਕਿਸੇ ਤੇ ਵੀ ਇਨਸਾਫ ਨਹੀਂ ਮਿਲਿਆ ਹੁਣ ਔੜ ਕਹੁੰਦਾ ਕੀ ਆ ਭਈ ਜਾਂ ਕਹਣਾ ਜੀ ਇਹ ਮੈਂਟਲੀ ਰਿਟਾਇਰਡ ਆ ਜਾਂ ਇਹ ਡਿਪਰੈਸ਼ਨ ਦੇ ਵਿੱਚ ਆਖਰ ਇਹੋ ਹੀ ਮਿਲਦਾ ਪਰ ਪੁਲਿਸ ਨੂੰ ਮੈਂ ਸਾਕਸਟੇਟ ਨਹੀਂ ਦਿੰਨਾ ਪੰਜਾਬ ਸਰਕਾਰ ਨੂੰ ਵੀ ਦੋ ਦਿਨਾਂ ਦੇ ਵਿੱਚ ਜੋ ਸੱਚ ਆ ਮੋਰੇ ਲਿਆਂਦਾ ਜਾਵੇ ਸਾਰੇ ਦੁਨੀਆ ਨੂੰ ਪਤਾ ਲੱਗ ਸਕੇ ਕਿ ਕਿਨੇ ਇਹ ਏਡੇ ਵੱਡੀ ਘੋਰ ਦੇ ਆਦਮੀ ਕੀਤੀ ਆ ਨਹੀਂ ਤਾਂ ਫਿਰ ਦੋ ਦਿਨਾਂ ਤੋਂ ਬਾਅਦ ਫਿਰ ਅਸੀਂ ਤਾਂ ਆ ਕੇ ਫਿਰ ਆਪਣਾ ਜਿਹੜਾ ਸਾਡਾ ਸਿਸਟਮ ਹੁੰਦਾ ਉਹ ਸਿਸਟਮ ਅਨੁਸਾਰ ਫਿਰ ਆ ਕੇ ਬਿਠਾਂਗੇ ਪੰਜਾਬ ਸਰਕਾਰ ਦੇ ਦੀ ਮੁੱਖ ਤੌਰ ਤੇ ਜੰਮੀ ਬਲ ਬਣਦੀ ਜਾਂ ਜਿਨ੍ਹਾਂ ਨੇ ਬਿਆਦਮੀਆਂ ਦੇ ਮੁੱਦੇ ਨੂੰ ਇੰਨਾ ਛਾਲਿਆ ਇੰਨਾ ਛਾਲਿਆ ਪਰ ਅੱਜ ਬਿਆਦਮੀਆਂ ਹੋ ਰਹੀਆਂ ਤੇ ਆਪਾਂ ਹੁਣ ਸਤਗੁਰਦੀ ਦੇ ਸਰੂਪ ਹੁਣ ਹੋਏ ਆ ਹੁਣ ਕੋਈ ਹੋਰ ਕਲਾ ਆ ਗਈ ਔਰ ਜੇ ਕਿ ਬਲਾਈਂਡ ਕੇਸ ਹੈਗਾ ਕੋਈ ਕੈਮਰਾ ਨਹੀਂ ਹੈਗਾ ਇੱਥੇ ਕੋਈ ਔਰ ਪ੍ਰੋਪਰ ਕੋਈ ਗਰੰਤੀ ਸਿੰਘ ਨਹੀਂ ਹੈਗਾ ਇੱਥੇ ਔਰ ਬਹੁਤ ਸਾਰੀਆਂ ਉਲਤਾਂ ਹੀਆਂ ਹੈਗੀਆਂ ਜਿਹੜੀਆਂ ਕਿ ਤਦਕ ਸਾਹਿਬ ਵੱਲੋਂ ਮਰਿਆਦਾ ਬਣਾਈ ਗਈ ਹੈ ਉਹਦੇ ਮੁਤਾਬਕ ਵੀ ਇੱਥੇ ਕੋਈ ਵੀ ਮਰਿਆਦਾ ਨਹੀਂ ਹੈਗੀ ਸੀਗੀ ਔਰ ਉਮੀਦ ਆ ਵੀ ਅਸੀਂ ਬਹੁਤ ਜਲਦੀ ਹੀ ਇਹਨੂੰ ਟ੍ਰੇਸ ਕਰ ਲਾਂਗੇ ਬਹੁਤ ਨਾਂ ਬਰਦਾਸ਼ਤ ਕਰਨ ਵਾਲੀ ਇਹ ਘਟਨਾ ਜਿਹੜੀ ਘਟੀ 16 ਤਰੀਕ ਨੂੰ ਤੇ ਜਿਹਦਾ ਪਤਾ ਕੱਲ ਹੀ ਲੱਗਾ ਸੀ ਕੱਲ ਸਾਡੇ ਸ਼ੋਮਨੀ ਗੁਰਦਾਰਾ ਪ੍ਰਬੰਧਕ ਕਮੇਟੀ ਦੇ ਅਧਿਕਾਰੀ ਸਾਰੇ ਇੱਥੇ ਪਹੁੰਚ ਗਏ ਸੀ ਇੱਕ ਸਰੂਪ ਜਿਹੜੇ ਸਤਗੁਰਜੀ ਦੇ ਬਰਾਜਮਾਨ ਸੀ ਪੀੜਾ ਸਾਹਬ ਤੇ ਪ੍ਰਕਾਸ਼ ਮਾਨਸੀ ਉਹਨਾਂ ਦੇ ਵੀ ਬਿਆਦਵੀ ਕੀਤੀ ਅੰਗਾਂ ਦੀ ਤੇ ਜਿਹੜਾ ਦੂਸਰਾ ਸਰੂਪ ਸੀ ਸੁਖਾਸਣ ਹੋਇਆ ਉਹਦੇ ਵੀ ਕੁਝ ਅੰਗ ਜਿਹੜੇ ਆ ਉਹ ਨੁਕਸਾਨੇ ਗਏ ਉਹ ਕਾਦੇ ਨਾਲ ਉਹਨਾਂ ਨੂੰ ਨੁਕਸਾਨ ਦਿੱਤਾ ਬਲੇਡ ਨਾਲ ਜਾਂ ਚਾਕੂ ਨਾਲ ਇਹ ਹਾਲੇ ਦਰਿਆافت ਜਿਹੜੀ ਹੋਣੀ ਆ ਪਰ ਅਸੀਂ ਅੱਜ ਸਾਰੇ ਕਿਉਂਕਿ ਇਹ ਘਟਨਾ ਬੜੀ ਹਿਰਦੇ ਬਾਜ ਕੇ ਆ ਤੇ ਇਸ ਕਰਕੇ ਐਸਪੀ ਸਾਹਿਬ ਤੇ ਡੀਐਸਪੀ ਸਾਹਿਬ ਵੀ ਮੌਕੇ ਤੇ ਹੁਣ ਪਹੁੰਚ ਗਏ ਸੀ ਕੱਲ ਵੀ ਆਏ ਹੋਣਗੇ ਅਸੀਂ ਅੱਜ ਇਹਨਾਂ ਨੂੰ ਸਿਰਫ ਦਿੱਤੇ 2 ਦਿਨ 21 ਤਰੀਕ ਤੱਕ ਇਹ ਸਾਨੂੰ ਇਨਸਾਫ ਦੇਣ ਜਿਹੜੇ ਵੀ ਬੰਦੇ ਨੇ ਇਹ ਨਾ ਕਾਬਲੇ برداشت ਜਿਹੜੀ ਇਹ ਹਰਕਤ ਕੀਤੀ ਆ ਉਹ ਸਾਹਮਣੇ ਆਵੇ ਇਹ ਪੁਲਿਸ ਕੱਢੇ ਨਹੀਂ ਕੱਢਦੀ ਤਾਂ ਫਿਰ 21 ਤਰੀਕ ਤੋਂ ਫਿਰ ਅਸੀਂ ਤਾਂ ਜੋ ਪੰਥ ਖਾਲਸੇ ਦਾ ਫੈਸਲੇ ਆ ਉਹਦੇ ਮੁਤਾਬਕ ਵੀ ਆ ਕੇ ਇੱਥੇ ਸ਼ੁਰੂ ਹੀ ਕਰਾਂਗੇ ਪਰ ਮੈਂ ਇੱਕ ਬੜੀ ਦੁੱਖ ਨਾਲ ਗੱਲ ਕਹਿਣਾ ਕਿ ਜਿਹੜੀਆਂ ਸਰਕਾਰਾਂ ਕੱਲ ਤੱਕ ਬਿਆਦਬੀ ਦੇ ਮੁੱਦਿਆਂ ਨੂੰ ਐਡੇ ਪੱਧਰ ਤੇ ਛਾਪਦੀਆਂ ਸੀ ਅੱਜ ਇੱਕ ਵਜ਼ੀਰ ਜਾਂ ਐਮ ਐਲ ਏ ਤੱਕ ਇੱਥੇ ਪਹੁੰਚਾ ਨਹੀਂ ਮੁੱਖ ਮੰਤਰੀ ਦੀ ਮੂਢਲੇ ਤੌਰ ਤੇ ਹੋਮ ਮਿਨਿਸਟਰ ਆ ਉਹਦੀ ਜ਼ਿੰਮੇਵਾਰੀ ਬਣਦੀ ਆ ਪਰ ਹੱਦ ਹੋਗੇ ਜੇ ਗੁਰੂ ਗ੍ਰੰਥ ਸਾਹਿਬ ਜੀ ਦੀ ਬਿਆਦਵੀ ਹੋਵੇ ਆਪਾਂ ਬੋਲਣ ਨੂੰ ਵੀ ਤਿਆਰ ਨਹੀਂਗੇ ਫਿਰ ਇਲੈਕਸ਼ਨਾਂ ਮੋਰੇਗਾ ਆਪਣੇ ਗੁਰੂ ਪਾਤਸ਼ਾਹ ਦਾ ਸਤਿਕਾਰ ਉਹ ਮੋਰੇ ਆ ਚਲੋ ਜੇ ਆਪਕੇ ਦੇ ਬਾਹਰ ਵੀ ਇਲੈਕਸ਼ਨਾਂ ਦੇ ਵਿੱਚ ਕੋਈ ਹੋਰ ਵਜ਼ੀਰ ਆ ਸਕਦਾ ਜਾਂ ਕੋਈ ਹੋਰ ਐਮਐਲਏ ਆ ਸਕਦਾ ਜਾਂ ਕੋਈ ਹੋਰ ਮੋਤਵਾਰ ਰਾ ਸਕਦੇ ਆ ਮੈਂ ਸਮਝਦਾ ਆ ਜਦੋਂ ਦੀਆਂ ਸਰਕਾਰ ਬਣੀ ਉਦੋਂ ਜ਼ਿਆਦਾ ਘਟਨਾਵਾਂ ਬਹੁਤ ਹੋ ਗਈਆਂ ਪਰ ਕਿਸੇ ਤੇ ਵੀ ਇਨਸਾਫ ਨਹੀਂ ਮਿਲਿਆ ਹੁਣ ਔੜਕ ਹੁੰਦਾ ਕੀ ਆ ਪਈ ਜਾਂ ਕਹਣਾ ਜੀ ਇਹ ਮੈਂਟਲੀ ਰਿਟਾਇਰਡ ਆ ਜਾਂ ਇਹ ਡਿਪਰੈਸ਼ਨ ਦੇ ਵਿੱਚ ਆਖਰ ਇਹੋ ਹੀ ਮਿਲਦਾ ਪਰ ਪੁਲਿਸ ਨੂੰ ਮੈਂ ਸਾਖ ਸਿਤਾਬ ਨਹੀਂ ਦਿੰਨਾ ਪੰਜਾਬ ਸਰਕਾਰ ਨੂੰ ਵੀ ਦੋ ਦਿਨਾਂ ਦੇ ਵਿੱਚ ਜੋ ਸੱਚ ਆ ਮੋਰੇ ਲਿਆਂਦਾ ਜਾਵੇ ਸਾਰੇ ਦੁਨੀਆ ਨੂੰ ਪਤਾ ਲੱਗ ਸਕੇ ਕਿ ਇਹ ਨੇ ਇਹ ਏਡੀ ਵੱਡੀ ਘੋਰ ਬਿਆਦਮੀ ਕੀਤੀ ਆ ਨਹੀਂ ਤਾਂ ਫਿਰ ਦੋ ਦਿਨ ਤੋਂ ਬਾਅਦ ਫਿਰ ਅਸੀਂ ਤਾਂ ਆ ਕੇ ਫਿਰ ਆਪਣਾ ਜਿਹੜਾ ਸਾਡਾ ਸਿਸਟਮ ਹੁੰਦਾ ਉਹ ਸਿਸਟਮ ਅਨਸਾਰ ਫਿਰ ਆ ਕੇ ਬੈਠਾਂਗੇ ਫਿਰ ਇੱਥੇ ਪਿੰਡ ਵਾਲਿਆਂ ਨੂੰ ਵੀ ਮੈਂ ਤਾਂ ਬੇਨਤੀ ਨਿਮਰਤਾ ਸਹਿਤ ਕੀਤੀ ਆ ਕਿਉਂਕਿ ਪਿੰਡ ਦੇ ਵਿੱਚ ਗੁਰਦੁਆਰੇ ਤਿੰਨ ਚਾਰ ਆ। ਇਸ ਗੁਰਦੁਆਰੇ ਦੇ ਵਿੱਚ ਨਾ ਕੋਈ ਜਿੰਦਾ ਨਾ ਉੱਥੇ ਕੈਮਰਾ ਆ ਨਾ ਇੱਥੇ ਕੋਈ ਆਪਣੇ ਕ੍ਰਾਂਤੀ ਸਿੰਘ ਆ। ਫਿਰ ਤੁਸੀਂ ਵੀ ਸਹਿਯੋਗ ਕਰੋ ਤਾਂ ਕਿ ਅਸਲ ਜਿਹੜਾ ਕਾਪਰੇਟ ਆ ਉਹ ਸਾਹਮਣੇ ਲੋਕਾਂ ਦੇ ਆ ਸਕੇ। ਸੋ ਏਸੇ ਇਨੀ ਹੁਣ ਭਰੋਸਾ ਵੀ ਦਿੱਤਾ ਐਸਪੀ ਸਾਹਿਬ ਨੇ ਕਿ ਦੋ ਦਿਨਾਂ ਦੇ ਵਿੱਚ ਅਸੀਂ ਕੁਛ ਨਾ ਕੁਛ ਜਿਹੜਾ ਆ ਅਸਲੀਅਤ ਸਾਹਮਣੇ ਲਿਆਵਾਂਗੇ। ਫਿਰ ਅਸਲੀ ਜਿਹੜੀ ਆ ਗਾਂਹ ਅਗਲੀ ਕਾਰਵਾਈ ਉਹ ਫਿਰ 21 ਤਰੀਕ ਤੋਂ ਬਾਅਦ ਅਸੀਂ ਬੈਠ ਕੇ ਫਿਰ ਅਗਲੀ ਰਣਨੀਤੀ ਲਿਖਾਂਗੇ ਪਰ ਮੈਂ ਫਿਰ ਅੰਤ ਦੁੱਖ ਦੇ ਨਾਲੇ ਗੱਲ ਕਹਿਣੀ ਚਾਹਨਾ ਕਿ ਪੰਜਾਬ ਸਰਕਾਰ ਜਿਹਦੀ ਮੁੱਖ ਤੌਰ ਤੇ ਜ਼ਿੰਮੇਵਾਰੀ ਬਣਦੀ ਆ ਜਿਨ੍ਹਾਂ ਨੇ ਬੇਅਦਬੀਆਂ ਦੇ ਮੁੱਦੇ ਨੂੰ ਇੰਨਾ ਛਾਲਿਆ ਇੰਨਾ ਛਾਲਿਆ ਪਰ ਅੱਜ ਬੇਅਦਬੀਆਂ ਹੋ ਰਹੀਆਂ ਤੇ ਆਪਾਂ ਹੁਣ ਹੋ ਸਤਗੁਰਜੀ ਦੇ ਸਰੂਪੋਂ ਹੋ ਰਿਹਾ ਹੁਣ ਕੋਈ ਹੋਰ ਕਲਾ ਆ ਗਈ ਇਸ ਕਰਕੇ ਇਹ ਰਾਜਨੀਤੀ ਛੱਡੋ ਕੇਵਲ ਤਾਂ ਕੇਵਲ ਸਤਗੁਰਜੀ ਦੇ ਆਦਬ ਤੇ ਸਤਕਾਰ ਦੀ ਗੱਲ ਆ ਸਭ ਤੋਂ ਵੱਡੇ ਸਤਿਗੁਰ ਜੀ ਬਾਣੀ ਗੁਰੂ ਗੁਰੂ ਹੈ ਬਾਣੀ ਇਹੋ ਸਾਡੀ ਅਗਵਾਈ ਕਰਦੇ ਆ ਤੇ ਇਦਾਂ ਦੇ ਆ ਮੁੱਦਿਆਂ ਤੇ ਆ ਕੇ ਜਿਹੜਾ ਸੱਚ ਆ ਉਹ ਲੋਕਾਂ ਦੇ ਸਾਹਮਣੇ ਜਿਹੜਾ ਆ ਉਹ ਆਉਣਾ ਚਾਹੀਦਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਤਿਗੁਰ ਜੀ ਮੌਕੇ ਤੇ ਪਹੁੰਚਿਓ ਕੀ ਇਹ ਪੂਰਾ ਮਾਮਲਾ ਹੋਰ ਹੁੰਦਾ ਫਿਰ ਕੀ ਕਰਦਾ ਕਿਉਂ ਆ ਪੋਤਾ ਪਿੰਡ ਹੈਗਾ ਪੁਲਿਸ ਸਟੇਸ਼ਨ ਮਕੇਰੀਆਂ ਦੇ ਵਿੱਚ ਇੱਥੇ ਗੁਰੂ ਗ੍ਰੰਥ ਸਾਹਿਬ ਜੀ ਦੀ ਆਪਣੇ ਜਿਹੜੀ ਅੰਗਾਂ ਦੀ ਵਿਅਦਬੀ ਹੋਈ ਹੈਗੀ ਆ ਉਹਦੇ ਸਬੰਧ ਵਿੱਚ ਐਫਆਰ ਅਸੀਂ ਦਰਜ ਕਰ ਦਿੱਤੀ ਹੈਗੀ ਹੈ ਉਹ ਫਰਦਰ ਜਿਹੜੀ ਇਨਵੈਸਟੀਗੇਸ਼ਨ ਚੱਲ ਰਹੀ ਹੈ ਬਹੁਤ ਜਲਦੀ ਹੀ ਅਸੀਂ ਪਿੰਡ ਵਾਲਿਆਂ ਨੇ ਵੀ ਵਿਸ਼ਵਾਸ ਦਿੱਤਾ ਪੂਰਨ ਸਹਿਯੋਗ ਦੇਣਗੇ ਸਾਡਾ ਔਰ ਕਿਉਂਕਿ ਬਲਾਈਂਡ ਕੇਸ ਹੈਗਾ ਕੋਈ ਕੈਮਰਾ ਨਹੀਂ ਹੈਗਾ ਇੱਥੇ ਕੋਈ ਔਰ ਪ੍ਰੋਪਰ ਕੋਈ ਗ੍ਰੰਥੀ ਸਿੰਘ ਨਹੀਂ ਹੈਗਾ ਇੱਥੇ ਔਰ ਬਹੁਤ ਸਾਰੀਆਂ ਉਨਤਾਈਆਂ ਹੈਗੀਆਂ ਜਿਹੜੀਆਂ ਕਿ ਅਕਾਲ ਤਖਤ ਸਾਹਿਬ ਵੱਲੋਂ ਮਰਿਆਦਾ ਬਣਾਈ ਗਈ ਹੈ ਉਹਦੇ ਮੁਤਾਬਕ ਵੀ ਇੱਥੇ ਕੋਈ ਵੀ ਮਰਿਆਦਾ ਨਹੀਂ ਹੈਗੀ ਸੀਗੀ ਔਰ ਉਮੀਦ ਆ ਵੀ ਅਸੀਂ ਬਹੁਤ ਜਲਦੀ ਹੀ ਇਹਨੂੰ ਟ੍ਰੇਸ ਕਰ ਲਾਂਗੇ ਸਰ ਫੋਨ ਟੈਕ ਕੀਤੀ ਕਿ ਕੁਝ ਨਾ ਇੱਕ ਤਰ੍ਹਾਂ ਦਾ ਸਾਹਮਣੇ ਆ ਆ ਨਹੀਂ ਜਦੋਂ ਆਇਆ ਤੁਹਾਨੂੰ ਇਮੀਡੀਏਟਲੀ ਦੱਸਾਂਗੇ ਪਰ ਫਿਲਹਾਲ ਹਲੇ ਤੱਕ ਬਲਾਈਂਡ ਕੇਸ ਹੈਗਾ ਆ ਔਰ ਇਹ ਵੀ ਨਹੀਂ ਪਤਾ ਗਰੰਤੀ ਸਿੰਘ ਨੂੰ ਵੀ ਇਹ ਬਿਆਦਵੀ ਹੋਈ ਕਿਹੜੇ ਦੇ ਨੇ ਆ ਉਹਨੂੰ ਅਸੀਂ ਕਰਕੇ ਜਲਦੀ ਇਨਵੈਸਟੀਗੇਸ਼ਨ ਕਰਕੇ ਖਤਮ ਕਰ ਦਰ ਅਮ ਸ਼੍ਰੋਮਣੀ ਕਮੇਟੀ ਵੱਲੋਂ ਦੋ ਦਿਨ ਦਾ ਆਲਟੀਮੇਟ ਦਿੱਤਾ ਗਿਆ ਆ ਇਨਵੈਸਟੀਗੇਸ਼ਨ ਹੈਗੀ ਆ ਜੀ ਉਹ ਤਾਂ ਹੁਣ 2 ਘੰਟੇ ਚ ਵੀ ਹੱਲ ਹੋ ਸਕਦੀ ਹੈ ਉਹਦੇ ਲਈ ਕੋਈ ਬਲਾਈਂਡ ਕੇਸਿਸ ਦੇ ਵਿੱਚ ਹੁਣ ਵੀ ਹੋ ਸਕਦੀ ਆ ਦੋ ਦਿਨਾਂ ਬਾਅਦ ਵੀ ਹੋ ਸਕਦੀ ਆ ਜੀ ਉਹ ਤਾਂ ਇਨਵੈਸਟੀਗੇਸ਼ਨ ਦਾ ਪਾਰਟ ਹੈਗਾ ਜੀ